ਅੱਜ ਆਪਾਂ ਜੋ ਪਵਿੱਤਰ ਵਚਨ ਦੇ ਵਿੱਚੋਂ ਸਿੱਖਣਾ ਹੈ, ਉਸ ਦਾ ਵਿਸ਼ਾ ਹੈ ਕਿ ਲਾਪਰਵਾਹ ਨਾ ਹੋਵੋ ਕਿਉੰਕਿ ਮਸੀਹ ਆਉਣ ਵਾਲਾ ਹੈ। ਹਾਲੇਲੂਇਆ। ਤੇ ਆਪਾਂ ਪਵਿੱਤਰ ਬਾਈਬਲ ਦੇ ਵਿੱਚ ਦੇਖਦੇ ਹਾਂ ਅਫਸੀਆਂ ਦੀ ਕਿਤਾਬ, ਉਹਦਾ ਪੰਜ ਨੰਬਰ ਅਧਿਆਏ ਤੇ ਉਹਦੀ ਚੌਦਾਂ ਤੋਂ ਸਤਾਰਾਂ ਨੰਬਰ ਪੰਕਤੀ 'ਚ ਇਦਾਂ ਲਿਖਿਆ, ਇਸ ਲਈ ਆਖਿਆ ਜਾਂਦਾ ਹੈ, ਹੇ ਸੌਣ ਵਾਲਿਆ ਜਾਗ ਅਤੇ ਮੁਰਦਿਆਂ ਵਿੱਚੋਂ ਜੀ ਉੱਠ, ਤਾਂ ਮਸੀਹ ਤੇਰੇ ਉੱਤੇ ਚਮਕੇਗਾ। ਸੋ ਚੌਕਸੀ ਨਾਲ ਵੇਖੋ ਭਈ ਤੁਸੀਂ ਕਿੱਕਰ ਚੱਲਦੇ ਹੋ, ਨਿਰਬੁੱਧਾਂ ਵਾਂਗ ਨਹੀਂ ਸਗੋਂ ਬੁੱਧਵਾਨਾਂ ਵਾਂਗ। ਆਪਣੇ ਲਈ ਸਮੇਂ ਨੂੰ ਲਾਭਦਾਇਕ ਕਰੋ, ਇਸ ਲਈ ਜੋ ਦਿਨ ਬੁਰੇ ਹਨ। ਇਸ ਕਾਰਨ ਤੁਸੀਂ ਮੂਰਖ ਨਾ ਹੋਵੋ, ਸਗੋਂ ਸਮਝੋ ਭਈ ਪ੍ਰਭੂ ਦੀ ਕੀ ਇੱਛਾ ਹੈ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ, ਇਸ ਲਈ ਆਖਿਆ ਜਾਂਦਾ ਕਿ ਸੌਣ ਵਾਲਿਆ ਜਾਗ ਉੱਠ ਤੇ ਮੁਰਦਿਆਂ ਚੋਂ ਜੀ ਉੱਠ, ਕਿਉੰਕਿ ਮਸੀਹ ਤੇਰੇ ਉੱਤੇ ਚਮਕੇਗਾ। ਇਹ ਕਿਹੜੇ ਸੌਣ ਵਾਲਿਆਂ ਨੂੰ ਕਹਿ ਰਿਹਾ ਆ? ਜਿਹੜੇ ਅੱਜ ਦਲਿੱਦਰ ਦੀ ਢੇਰੀ ਲਾ ਕੇ ਆਪਣੇ ਘਰਾਂ 'ਚ ਬੈਠੇ ਆ, ਜਿਨ੍ਹਾਂ ਨੂੰ ਕੋਈ ਪਰਵਾਹ ਨਹੀਂ ਕਿ ਕਿਸੇ ਨੇ ਇੱਕ ਦਿਨ ਆਉਣਾ ਆ ਇਸ ਧਰਤੀ ਦੇ ਉੱਤੇ ਔਰ ਉਹਨੇ ਜਿਹੜਾ ਵਾਅਦਾ ਕੀਤਾ ਉਹਨੇ ਉਹ ਪੂਰਾ ਕਰਨਾ ਆ, ਔਰ ਉਹਦਾ ਨਾਂ ਆ ਮਸੀਹ ਯਿਸੂ। ਇਹ ਉਹਨਾਂ ਨੂੰ ਜਾਗਣ ਦੇ ਲਈ ਵਚਨ ਦੇ ਵਿੱਚ ਕਿਹਾ ਜਾ ਰਿਹਾ ਜਿਹੜੇ ਬੇਪਰਵਾਹ ਹੋ ਚੁੱਕੇ ਆ, ਲਾਪਰਵਾਹ ਹੋ ਚੁੱਕੇ ਆ। ਉਹਨਾਂ ਨੂੰ ਲੱਗਦਾ ਕਿ ਬਸ ਬਪਤਿਸਮਾ ਲੈ ਲਿਆ ਠੀਕ ਆ, ਕਦੀ ਕਦੀ ਪ੍ਰਭੂ ਭੋਜ ਲੈ ਲਿਆ ਠੀਕ ਆ, ਜਾਂ ਕਦੀ ਕਦੀ ਜਿਹੜਾ ਆ ਪ੍ਰੋਗਰਾਮ ਅਸੀਂ ਚਰਚ ਦੇ ਵਿੱਚ ਜਾ ਕੇ ਅਟੈਂਡ ਕਰ ਲਿਆ ਠੀਕ ਆ। ਪਰ ਪਰਮੇਸ਼ਵਰ ਦਾ ਵਚਨ ਸਾਨੂੰ ਅਵੇਅਰ ਕਰ ਰਿਹਾ ਆ, ਸੁਚੇਤ ਕਰ ਰਿਹਾ। ਕਹਿੰਦਾ ਹੁਣ ਮੁਰਦਿਆਂ ਚੋਂ ਜੀ ਉੱਠੋ। ਮੁਰਦਿਆਂ ਚੋਂ ਜੀ ਉੱਠਣਾ ਮਤਲਬ ਜਿਹੜੇ ਕੰਮ ਤੁਸੀਂ ਪਹਿਲਾਂ ਕਰੀ ਜਾਂਦੇ ਸੀਗੇ ਹੁਣ ਉਹ ਕੰਮ ਕਰਨੇ ਛੱਡ ਦਿਓ। ਹੁਣ ਤੁਸੀਂ ਬਪਤਿਸਮੇ ਲੈ ਲਏ ਆ, ਹੁਣ ਤੁਸੀਂ ਮਸੀਹ ਵਾਲੇ ਹੋ ਗਏ ਆ, ਹੁਣ ਤੁਸੀਂ ਨਵੇਂ ਕੰਮ ਕਰਨੇ ਸ਼ੁਰੂ ਕਰੋ ਜਿਹੜੇ ਸਾਡੇ ਲਈ ਠਹਿਰਾਏ ਗਏ ਆ ਪਵਿੱਤਰ ਵਚਨ ਦੇ ਵਿੱਚ। ਹੁਣ ਸਾਨੂੰ ਆਪਣੀ ਨੀਂਦ ਤਿਆਗਣੀ ਆ, ਹੁਣ ਅਸੀਂ ਆਲਸ ਛੱਡਣਾ ਆ। ਨੀਂਦ ਆਲਸ ਨੂੰ ਦਰਸਾਉਂਦੀ ਆ। ਨੀਂਦ ਦਾ ਮਤਲਬ ਕਿ ਬਿਲਕੁਲ ਬੇਪਰਵਾਹ ਹੋ ਕੇ ਇੱਕ ਪਾਸੇ ਪਏ ਰਹਿਣਾ।
ਕਿ ਕਿਸੇ ਵੀ ਤਰੀਕੇ ਦੇ ਨਾਲ ਚੇਤਨ ਨਾ ਹੋਣਾ। ਤਾਂ ਵਚਨ ਦੇ ਵਿੱਚ ਲਿਖਿਆ ਹੁਣ ਜਾਗਣ ਦਾ ਵੇਲਾ ਆ ਤੇ ਹੁਣ ਜੀ ਉੱਠਣ ਦਾ ਵੇਲਾ ਆ। ਜੇ ਅਸੀਂ ਜਾਗਦੇ ਹੋਵਾਂਗੇ, ਜੇ ਅਸੀਂ ਜੀਂਦੇ ਹੋਵਾਂਗੇ, ਤਾਂ ਮਸੀਹ ਸਾਡੇ ਉੱਤੇ ਚਮਕੇਗਾ, ਤਾਂ ਹੀ ਪਤਾ ਲੱਗੇਗਾ ਕਿ ਅਸੀਂ ਯਿਸੂ ਮਸੀਹ ਦੇ ਫਾਲੋਅਰਸ ਆ, ਉਹਦੇ ਅਸੀਂ ਚੇਲੇ ਆ, ਉਹਨੂੰ ਅਸੀਂ ਮੰਨਣ ਵਾਲੇ ਆ। ਜੇ ਸਾਡੇ ਕੰਮ ਉੱਦਾਂ ਦੇ ਨਹੀਂ ਹੋਣਗੇ ਜਿੱਦਾਂ ਦੇ ਕੰਮ ਇੱਕ ਮਸੀਹੀ ਬੰਦੇ ਦੇ ਹੋਣੇ ਚਾਹੀਦੇ ਆ, ਫਿਰ ਆਪਣੇ ਉੱਤੇ ਮਸੀਹ ਚਮਕਣਾ ਨਹੀਂ ਆ, ਫਿਰ ਆਪਣੇ ਉੱਤੋਂ ਮਸੀਹ ਦੀ ਝਲਕ ਨਜ਼ਰ ਨਹੀਂ ਆਉਣੀ। ਮਸੀਹ ਦਾ ਚਮਕਣਾ ਮਤਲਬ ਸਾਡੇ ਵਿੱਚੋਂ, ਸਾਡੇ ਕੰਮਾਂ ਦੇ ਵਿੱਚੋਂ ਮਸੀਹ ਦੀ ਝਲਕ ਨਜ਼ਰ ਆਏ ਕਿ ਹਾਂ, ਅਸੀਂ ਉਹਦੇ ਵਚਨ ਨੂੰ ਸੁਣਦੇ ਆ ਤੇ ਉਹਦੇ ਵਚਨ ਦੇ ਆਖੇ ਲੱਗਦੇ ਆ। ਅਤੇ ਅਸੀਂ ਲਾਪਰਵਾਹ ਨਾ ਹੋਈਏ, ਪਰ ਹਰ ਵੇਲੇ ਅਸੀਂ ਜਾਗਦੇ ਹੋਏ ਹੋਈਏ ਔਰ ਹਰ ਵੇਲੇ ਅਸੀਂ ਉਹ ਕੰਮ ਕਰਨ ਦੇ ਲਈ ਉਤਸ਼ਾਹਿਤ ਹੋਈਏ ਜਿਹੜੇ ਕੰਮ ਸਾਨੂੰ ਕਰਨੇ ਚਾਹੀਦੇ ਆ। ਹਾਲੇਲੂਇਆ। ਕਹਿੰਦਾ ਤੁਸੀਂ ਚੌਕਸੀ ਨਾਲ ਵੇਖੋ, ਸੋ ਚੌਕਸੀ ਨਾਲ ਵੇਖੋ ਵੀ ਤੁਸੀਂ ਕਿੱਕਰ ਚੱਲਦੇ ਆ, ਨਿਰਬੁੱਧਾਂ ਵਾਂਗ ਨਹੀਂ ਸਗੋਂ ਬੁੱਧਵਾਨਾਂ ਵਾਂਗ। ਆਪਣੇ ਆਪ ਨੂੰ ਕਹਿੰਦਾ ਚੈੱਕ ਕਰੋ ਵੀ ਅਸੀਂ ਕਿਵੇਂ ਚੱਲ ਰਹੇ ਆ, ਅਸੀਂ ਅਕਲ ਵਾਲਿਆਂ ਵਾਂਗ ਚੱਲ ਰਹੇ ਆ ਜਾਂ ਬੇਅਕਲਿਆਂ ਵਾਂਗ ਚੱਲ ਰਹੇ ਆ। ਸਾਨੂੰ ਆਪਣੀ ਚਾਲ ਨੂੰ ਪਰਖਣਾ ਆ, ਸਾਨੂੰ ਆਪਣੇ ਜੀਵਨ ਨੂੰ ਪਰਖਣਾ ਆ ਕਿ ਸਾਡਾ ਜਿਹੜਾ ਜੀਵਨ ਆ ਉਹ ਜੀਵਨ ਕਿਸ ਤਰੀਕੇ ਦਾ ਆ। ਸੰਸਾਰ ਵਾਲਾ ਹੀ ਜੀਵਨ ਅਸੀਂ ਜੀ ਰਹੇ ਆ ਜਾਂ ਆਤਮਿਕ ਜੀਵਨ ਜੀ ਰਹੇ ਆ। ਦੇਖੋ, ਅਗਰ ਪਰਮੇਸ਼ਵਰ ਜੀ ਨੇ ਸਾਨੂੰ ਵੱਖਰੇ ਕੀਤਾ ਤੇ ਅਸੀਂ ਵੱਖਰੇ ਨਜ਼ਰ ਆਉਣੇ ਚਾਹੀਦੇ ਆ। ਇਹ ਨਹੀਂ ਕਿ ਅਸੀਂ ਬਸ ਆਪਣੇ ਮਨ ਵਿੱਚ ਧਾਰ ਲਿਆ ਕਿ ਹਾਂਜੀ ਅਸੀਂ ਵੱਖਰੇ ਆ, ਪਰ ਸਾਡੇ ਕੰਮ ਵੀ ਉਹੀ ਹੋਣ, ਸਾਡਾ ਸੁਭਾਅ ਵੀ ਉਹੀ ਹੋਵੇ, ਸਾਡਾ ਬੋਲਚਾਲ ਵੀ ਉਹੀ ਹੋਵੇ, ਅਸੀਂ ਉੱਦਾਂ ਹੀ ਲਾਪਰਵਾਹੀਆਂ ਕਰੀਏ, ਉੱਦਾਂ ਹੀ ਧੱਕੇ ਮੁੱਕੀਆਂ ਕਰੀਏ, ਉੱਦਾਂ ਹੀ ਸਾਰੀਆਂ ਚੀਟਿੰਗਸ ਹੋਣ। ਤਾਂ ਵਚਨ ਨੇ ਸਾਨੂੰ ਦੱਸਿਆ ਆ ਸਾਡੇ ਕੰਮ ਕਿਹੋ ਜਿਹੇ ਹੋਣੇ ਚਾਹੀਦੇ ਆ। ਔਰ ਵਚਨ ਦੇ ਵਿੱਚ ਲਿਖਿਆ, ਕਹਿੰਦਾ ਪਰਖੋ ਵੀ ਤੁਸੀਂ ਕਿਵੇਂ ਚੱਲਦੇ ਆ, ਬੁੱਧੀਮਾਨਾਂ ਵਾਂਗ ਚੱਲਦੇ ਆ ਕਿ ਨਿਰਬੁੱਧਾਂ ਵਾਂਗ ਚੱਲਦੇ ਆ। ਕਹਿੰਦਾ ਆਪਣੇ ਲਈ ਸਮੇਂ ਨੂੰ ਲਾਭਦਾਇਕ ਕਰੋ, ਇਸ ਲਈ ਜੋ ਦਿਨ ਬੁਰੇ ਹਨ। ਇਸ ਕਾਰਨ ਤੁਸੀਂ ਮੂਰਖ ਨਾ ਹੋਵੋ, ਸਗੋਂ ਸਮਝੋ ਵੀ ਪ੍ਰਭੂ ਦੀ ਕੀ ਇੱਛਾ ਹੈ। ਜਿਹੜਾ ਸਮਾਂ ਸਾਨੂੰ ਮਿਲਿਆ ਆ, ਪਰਮੇਸ਼ਵਰ ਦਾ ਵਚਨ ਕਹਿੰਦਾ ਇਸ ਸਮੇਂ ਨੂੰ ਆਪਣੇ ਲਈ ਲਾਭਦਾਇਕ ਕਰੋ। ਇਹ ਸਮਾਂ ਲਾਭਦਾਇਕ ਨਹੀਂ ਆ, ਆਪਾਂ ਨੂੰ ਸਮਝ ਆਉਣੀ ਚਾਹੀਦੀ ਵਚਨ ਦੀ। ਆਪਣੇ ਆਪ ਇਹ ਸਮਾਂ ਲਾਭਦਾਇਕ ਨਹੀਂ ਆ, ਕਿ ਤਾਂ ਹੀ ਲਿਖਿਆ ਕਹਿੰਦਾ ਇਸ ਸਮੇਂ ਨੂੰ ਆਪਣੇ ਲਈ ਲਾਭਦਾਇਕ ਕਰੋ। ਸਮਾਂ ਕਿੱਦਾਂ ਦਾ? ਇਸ ਲਈ ਜੋ ਦਿਨ ਬੁਰੇ ਹਨ। ਜਿਹੜਾ ਟਾਈਮ ਆ ਉਹ ਬੁਰਾ ਆ, ਪਰ ਇਸ ਬੁਰੇ ਸਮੇਂ ਨੂੰ ਉਹ ਕਹਿੰਦਾ ਤੁਸੀਂ ਆਪਣੇ ਲਈ ਕੀ ਕਰੋ? ਲਾਭਦਾਇਕ ਬਣਾ ਲਓ।
ਸਮਝ ਆ ਰਹੀ ਹੈ? ਤੇ ਜਦੋਂ ਕਿਸੇ ਚੀਜ਼ ਨੂੰ ਬਣਾਉਣਾ ਹੁੰਦਾ, ਉਹਦੇ ਵਿੱਚ ਸਾਨੂੰ ਕੀ ਕਰਨਾ ਪੈਂਦਾ ਆ? ਮਿਹਨਤ ਕਰਨੀ ਪੈਂਦੀ ਹੈ। ਤਾਂ ਵਚਨ ਸਾਨੂੰ ਕਹਿ ਰਿਹਾ ਕਿ ਮਿਹਨਤ ਕਰੋ ਕਿ ਜਿਹੜਾ ਬੁਰਾ ਟਾਈਮ ਆ ਉਹ ਤੁਹਾਡੇ ਲਈ ਚੰਗਾ ਹੋ ਜਾਵੇ। ਮਸੀਹ ਦੇ ਵਿੱਚ ਮਿਹਨਤ ਕਰੋ, ਆਤਮਿਕ ਜੀਵਨ ਦੇ ਵਿੱਚ ਮਿਹਨਤ ਕਰੋ। ਅੱਜ ਅਸੀਂ ਮਿਹਨਤ ਕਰਨ ਦੇ ਲਈ ਤਿਆਰ ਨਹੀਂ ਆ, ਅੱਜ ਅਸੀਂ ਪੱਕੀਆਂ ਪਕਾਈਆਂ ਭਾਲਦੇ ਆ। ਸਾਨੂੰ ਲੱਗਦਾ ਕਿ ਜਿਵੇਂ ਅਸੀਂ ਘਰ ਬੈਠੇ ਹਾਂ ਜ਼ੋਮੈਟੋ ਤੇ ਆਰਡਰ ਕਰਕੇ ਖਾਣਾ ਮੰਗਾ ਲੈਂਦੇ ਹਾਂ, ਇੱਦਾਂ ਹੀ ਅਸੀਂ ਬਸ ਆਰਡਰ ਕਰੀਏ ਤੇ ਪਾਦਰੀ ਸਾਹਿਬ ਸਾਡੇ ਲਈ ਪ੍ਰਾਰਥਨਾ ਕਰਨ ਤੇ ਸਾਡੇ ਲਈ ਮੁਕਤੀ ਦਾ ਰਾਹ ਖੁੱਲ੍ਹ ਜੇ। ਪਰ ਮੁਕਤੀ ਦੇ ਲਈ ਸਾਨੂੰ ਕੱਲੇ ਕੱਲੇ ਨੂੰ ਮਿਹਨਤ ਕਰਨੀ ਪਊਗੀ। ਜਿਹੜਾ ਜਿਹੜਾ ਬੰਦਾ ਆਪਣੇ ਜੀਵਨ ਦੇ ਵਿੱਚ ਮੁਕਤੀ ਚਾਹੁੰਦਾ ਆ, ਹਰ ਉਸ ਬੰਦੇ ਨੂੰ ਆਪਣੇ ਲਈ ਮਿਹਨਤ ਕਰਨੀ ਪਊਗੀ, ਤਾਂ ਜਾ ਕੇ ਸਮਾਂ ਉਹਦੇ ਲਈ ਲਾਭਦਾਇਕ ਬਣੇਗਾ। ਅਦਰਵਾਈਜ਼ ਦਿਨ ਬੁਰੇ ਆ। ਇਹ ਕੋਈ ਮਨੁੱਖ ਨਹੀਂ ਕਹਿ ਰਿਹਾ, ਪਰ ਪਰਮੇਸ਼ਵਰ ਦਾ ਵਚਨ ਦੱਸ ਰਿਹਾ ਕਿ ਦਿਨ ਬੁਰੇ ਆ। ਔਰ ਹੁਣ ਤਾਂ ਆਪਾਂ ਨੂੰ ਵੀ ਨਜ਼ਰ ਆਉਂਦੇ ਆ ਕਿ ਦਿਨ ਬੁਰੇ ਆ। ਆਪਾਂ ਕਹਿੰਦੇ ਹੋਈ ਕੀ ਜਾ ਰਿਹਾ ਇਸ ਧਰਤੀ ਦੇ ਉੱਤੇ, ਦਿਨੋਂ ਦਿਨ ਸਮਾਂ ਬੁਰਾ ਹੀ ਹੁੰਦਾ ਜਾ ਰਿਹਾ। ਕਰਦੇ ਨਾ ਆਪਣੇ ਘਰਾਂ ਦੇ ਵਿੱਚ ਗੱਲਾਂ, ਜਦੋਂ ਨਿਊਜ਼ ਸੁਣਦੇ ਆ, ਕਿਸੇ ਦੇ ਕੋਲੋਂ ਗੱਲਬਾਤ ਇਦਾਂ ਦੀ ਸੁਣਦੇ ਖਤਰਨਾਕ ਜਿਹੀ, ਤਾਂ ਆਪਾਂ ਕਹਿੰਦੇ ਇਹ ਕੀ ਹੋ ਰਿਹਾ, ਟਾਈਮ ਤਾਂ ਦਿਨੋਂ ਦਿਨ ਮਾੜਾ ਹੀ ਹੁੰਦਾ ਜਾਂਦਾ ਆ। ਪਰ ਅਸੀਂ ਇਸ ਟਾਈਮ ਨੂੰ ਆਪਣੇ ਲਈ ਲਾਭਦਾਇਕ ਬਣਾ ਸਕਦੇ ਹਾਂ। ਕਿਸ ਤਰੀਕੇ ਦੇ ਨਾਲ? ਮਿਹਨਤ ਕਰਕੇ। ਔਰ ਮਿਹਨਤ ਕਿੱਦਾਂ ਕਰਨੀ ਆ? ਜਦੋਂ ਸਾਨੂੰ ਪਤਾ ਲੱਗਦਾ ਕਿ ਸਾਨੂੰ ਕਿਸੇ ਨੇ ਆਣ ਕੇ ਕਿਹਾ ਹੁਣ ਫਲਾਨੇ ਥਾਂ ਇਦਾਂ ਹੋ ਗਿਆ, ਜਿਵੇਂ ਕੋਈ ਚੀਜ਼ ਰਿਲੀਜ਼ ਹੋਣੀ ਹੋਵੇ, ਕੋਈ ਕੰਪਨੀ ਕਿਸੇ ਨੇ ਲਾਂਚ ਕਰਨੀ ਹੋਵੇ ਤੇ ਉਹਦੇ ਫੀਚਰਸ ਪਹਿਲਾਂ ਦੱਸਦੇ ਆ, ਉਹਦੀਆਂ ਜਿਹੜੀਆਂ ਚੀਜ਼ਾਂ ਉਹ ਕਿੱਦਾਂ ਦੀਆਂ ਹੋਊਗੀਆਂ ਉਹਦੇ ਬਾਰੇ ਵਿੱਚ ਦੱਸਿਆ ਜਾਂਦਾ। ਕੋਈ ਮੂਵੀ ਰਿਲੀਜ਼ ਹੋਣੀ ਤਾਂ ਪਹਿਲਾਂ ਉਹਦਾ ਜਿਹੜਾ ਆ ਟੀਜ਼ਰ ਜਿਹੜਾ ਆ ਉਹ ਰਿਲੀਜ਼ ਕੀਤਾ ਜਾਂਦਾ ਆ। ਇਸੇ ਤਰੀਕੇ ਦੇ ਨਾਲ ਜੋ ਅੱਗੇ ਹੋਣ ਵਾਲਾ ਆ, ਇਹ ਸਿਰਫ ਉਹਦੀ ਝਲਕ ਆ। ਕਿਤੇ ਏਦਾਂ ਨਾ ਸਮਝੋ ਵੀ ਜਿਹੜੀਆਂ ਮਹਾਂਮਾਰੀਆਂ ਆਉਣੀਆਂ ਸੀਗੀਆਂ ਉਹ ਆ ਗਈਆਂ ਤੇ ਉਹ ਕੰਟਰੋਲ ਵਿੱਚ ਹੋ ਗਈਆਂ ਟੀਕੇ ਲੱਗਣ ਦੇ ਨਾਲ। ਜਦੋਂ ਉਹ ਆਉਣੀਆਂ, ਕਿਸੇ ਟੀਕੇ ਦਾ ਵੱਸ ਨਹੀਂ ਚੱਲਣਾ, ਕਿਸੇ ਬੰਦੇ ਦਾ ਵੱਸ ਨਹੀਂ ਚੱਲਣਾ, ਕਿਸੇ ਮਸ਼ੀਨ ਦਾ ਵੱਸ ਨਹੀਂ ਚੱਲਣਾ, ਕਿਉਂਕਿ ਜਦੋਂ ਪਰਮੇਸ਼ਵਰ ਦਾ ਕ੍ਰੋਧ ਆਉਂਦਾ ਸਭ ਆਊਟ ਆਫ ਕੰਟਰੋਲ ਹੋ ਜਾਂਦਾ ਆ। ਤਾਂ ਇਹ ਸਭ ਝਲਕ ਆ। ਪਰ ਹੁਣ ਇਸ ਸਮੇਂ ਨੂੰ ਅਸੀਂ ਕਿੱਦਾਂ ਲਾਭਕਾਰੀ ਬਣਾ ਸਕਦੇ? ਸਾਨੂੰ ਪਤਾ ਲੱਗ ਗਿਆ, ਸਾਨੂੰ ਕਿਸੇ ਤਰ੍ਹਾਂ ਵੀ ਸਾਡੇ ਕੰਨਾਂ 'ਚ ਆਵਾਜ਼ ਪੈ ਗਈ, ਚਾਹੇ ਕਿਸੇ ਬੱਚੇ ਦੇ ਰਾਹੀਂ ਪੈ ਗਈ, ਕਿਸੇ ਬਜ਼ੁਰਗ ਦੇ ਰਾਹੀਂ ਪੈ ਗਈ, ਟੈਲੀਵਿਜ਼ਨ ਦੇ ਰਾਹੀਂ ਪੈ ਗਈ ਕਿ ਇੱਕ ਮੁਕਤੀ ਦਾਤਾ ਹੈ ਜਿਸ ਦਾ ਨਾਮ ਯਿਸੂ ਮਸੀਹ ਹੈ ਅਤੇ ਉਹ ਸਾਨੂੰ ਅਬਦੀ ਜੀਵਨ ਦੇਣ ਦੇ ਲਈ ਅਖਤਿਆਰ ਰੱਖਦਾ ਹੈ।
ਤਾਂ ਹੁਣ ਉਹ ਆਵਾਜ਼ ਸਾਡੇ ਕੰਨਾਂ ਵਿੱਚ ਪੈ ਗਈ, ਭਾਵੇਂ ਸੰਸਾਰ 'ਚ ਕੁਝ ਵੀ ਬੁਰਾ ਹੋ ਰਿਹਾ, ਸਾਨੂੰ ਤੌਬਾ ਕਰਨ ਦੀ ਜ਼ਰੂਰਤ ਆ। ਕਿਉਂਕਿ ਜਦੋਂ ਅਸੀਂ ਭਿਆਨਕ ਸਮੇਂ ਦੇ ਵਿੱਚ ਹੁੰਨੇ ਆ, ਉਦੋਂ ਸਾਡਾ ਦਿਲ ਪਰਮੇਸ਼ਵਰ ਦੇ ਲਈ ਬਹੁਤ ਖੁੱਲ੍ਹਾ ਹੁੰਦਾ ਔਰ ਜ਼ਿਆਦਾ ਚਾਂਸ ਹੁੰਦੇ ਕਿ ਅਸੀਂ ਪਰਮੇਸ਼ਵਰ ਦੇ ਜ਼ਿਆਦਾ ਨੇੜੇ ਜਾ ਸਕੀਏ। ਕਿਉਂਕਿ ਜਦੋਂ ਬੰਦਾ ਆਰਾਮਦਾਇਕ ਜ਼ਿੰਦਗੀ ਦੇ ਵਿੱਚ ਹੁੰਦਾ, ਉਦੋਂ ਉਹ ਪਰਮੇਸ਼ਵਰ ਦੇ ਕੋਲ ਜਾਣ ਦੇ ਲਈ, ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨ ਦੇ ਲਈ, ਪਰਮੇਸ਼ਵਰ ਦੇ ਵਚਨ ਨੂੰ ਸੁਣਨ ਦੇ ਲਈ, ਪਰਮੇਸ਼ਵਰ ਜੀ ਦੀ ਇੱਛਾ ਨੂੰ ਜਾਣਨ ਦੇ ਲਈ ਉਹ ਇੰਨਾ ਉਤਸੁਕਤ ਨਹੀਂ ਹੁੰਦਾ, ਇੰਨਾ ਚਾਹਵਾਨ ਨਹੀਂ ਹੁੰਦਾ। ਪਰ ਜਦੋਂ ਉਹ ਦੁੱਖ ਦੇ ਵਿੱਚ ਹੁੰਦਾ ਆ, ਜਦੋਂ ਬੁਰੇ ਸਮੇਂ 'ਚ ਹੁੰਦਾ, ਜਦੋਂ ਉਹ ਬਿਪਤਾ ਦੇ ਵਿੱਚ ਹੁੰਦਾ, ਉਦੋਂ ਉਹ ਹੱਥ ਪੈਰ ਮਾਰ ਰਿਹਾ ਹੁੰਦਾ ਕਿ ਮੈਨੂੰ ਕਿਸੇ ਤਰ੍ਹਾਂ ਪਤਾ ਲੱਗੇ ਕਿ ਮੈਂ ਕਿੱਦਾਂ ਬਚ ਸਕਦਾ ਆ। ਤਾਂ ਇਹ ਉਹ ਪੀਰੀਅਡ ਆ ਜਿਹੜਾ ਪਰਮੇਸ਼ਵਰ ਨੇ ਇਸ ਧਰਤੀ ਦੇ ਲੋਕਾਂ ਨੂੰ ਦਿੱਤਾ ਕਿ ਹੁਣ ਦੇਖ ਲਓ, ਤੁਸੀਂ ਇੱਕ ਡੈਮੋਸਟ੍ਰੇਸ਼ਨ ਦੇਖ ਲਓ, ਤੁਸੀਂ ਇੱਕ ਤਰੀਕੇ ਦੀ ਝਲਕ ਦੇਖ ਲਓ ਜੋ ਆਉਣ ਵਾਲਾ ਆ। ਅਗਰ ਤੁਸੀਂ ਆਪਣੇ ਆਪ ਨੂੰ ਪਾਪ ਤੋਂ ਵੱਖਰੇ ਕਰ ਲਵੋ, ਆਪਣੇ ਗੁਨਾਹਾਂ ਦੀ ਤੌਬਾ ਕਰ ਲਵੋ, ਤਾਂ ਮੈਂ ਤੁਹਾਨੂੰ ਬਚਾਉਣ ਦੇ ਲਈ ਤਿਆਰ ਆ। ਹਾਲੇਲੂਇਆ। ਤਾਂ ਇਸ ਤਰੀਕੇ ਦੇ ਨਾਲ ਅਸੀਂ ਇਸ ਬੁਰੇ ਸਮੇਂ ਨੂੰ ਆਪਣੇ ਲਈ ਲਾਭਦਾਇਕ ਬਣਾ ਸਕਦੇ ਹਾਂ। ਅਸੀਂ ਪਰਮੇਸ਼ਵਰ ਦੇ ਖੰਭਾਂ ਦੀ ਛਾਂ ਹੇਠ ਆ ਸਕਦੇ ਹਾਂ, ਅਸੀਂ ਪਰਮੇਸ਼ਵਰ ਜੀ ਦੀ ਕਿਰਪਾ ਦੇ ਹੇਠ ਆ ਸਕਦੇ ਹਾਂ ਔਰ ਸਾਡੇ ਲਈ ਬੁਰਾ ਸਮਾਂ ਵੀ ਜਿਹੜਾ ਆ ਉਹ ਲਾਭਦਾਇਕ ਹੋ ਜਾਏਗਾ। ਹਾਲੇਲੂਇਆ। ਅਤੇ ਕਹਿੰਦਾ ਇਹ ਜਿਹੜਾ ਆ ਮੂਰਖ ਨਾ ਹੋਵੋ ਤੁਸੀਂ। ਕਹਿੰਦਾ ਇੱਦਾਂ ਨਾ ਹੋਵੇ ਕਿ ਤੁਸੀਂ ਮੂਰਖਪੁਣੇ ਵਿੱਚ ਹੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਗਵਾ ਦਿਓ ਵੀ ਕੋਈ ਗੱਲ ਨਹੀਂ, ਇਹ ਤਾਂ ਹੁੰਦਾ ਆਇਆ। ਕਿਉਂਕਿ ਆਪਾਂ ਇੱਦਾਂ ਦੇਖਦੇ ਹਾਂ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਜਾਣਕਾਰੀ ਦੇ ਲਈ ਬਹੁਤ ਚੰਗੀਆਂ ਆ, ਪਰ ਕਿਤੇ ਕਿਤੇ ਉਹ ਸਾਡੇ ਰੂਹ ਨੂੰ ਖਰਾਬ ਕਰ ਦਿੰਦੀਆਂ ਆ। ਉਹ ਕਿਸ ਤਰੀਕੇ ਦੇ ਨਾਲ, ਜਿਵੇਂ ਆਪਾਂ ਨੂੰ ਜਾਣਕਾਰੀ ਮਿਲੀ ਕਿ ਹਰ ਸੌ ਸਾਲ ਦੇ ਬਾਅਦ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਹੀ ਆ। ਕਾਫੀ ਲੰਮੇ ਸਮੇਂ ਤੋਂ ਆਪਾਂ ਇਹਨਾਂ ਚੀਜ਼ਾਂ ਨੂੰ ਦੇਖ ਰਹੇ ਹਾਂ ਟੈਲੀਵਿਜ਼ਨ ਦੇ ਵਿੱਚ, ਇੰਟਰਨੈਟ ਦੇ ਉੱਤੇ ਸੂਝਵਾਨ ਬੁੱਧੀਮਾਨ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ, ਉਹਨਾਂ ਦੇ ਐਕਸਪੀਰੀਅੰਸ ਦੇ ਅਕੋਰਡਿੰਗਲੀ, ਉਹਨਾਂ ਦੇ ਤਜਰਬੇ ਦੇ ਅਨੁਸਾਰ ਹਰ ਸਦੀ ਦੇ ਬਾਅਦ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਹੀ ਆ। ਤਾਂ ਫਿਰ ਮਨੁੱਖ ਲਾਪਰਵਾਹ ਹੋ ਗਿਆ ਕਿ ਹਾਂਜੀ ਇੱਦਾਂ ਦੀਆਂ ਹੁੰਦੀਆਂ ਹੀ ਆ, ਇਹ ਹੋ ਕੇ ਹਟ ਜਾਣੀਆਂ ਆ। ਪਰ ਤੁਸੀਂ ਗੌਰ ਕਰੋ ਕਿ ਜਦੋਂ ਤੋਂ ਤੁਸੀਂ ਹੋਸ਼ ਸੰਭਾਲੀ ਆ, ਹਰ ਜਿਹੜਾ ਦਿਨ ਆ ਉਹ ਭਿਆਨਕ ਹੋ ਰਿਹਾ। ਨੈਕਸਟ ਡੇ ਉਸ ਤੋਂ ਭਿਆਨਕ, ਉਸ ਤੋਂ ਅਗਲਾ ਦਿਨ ਉਸ ਤੋਂ ਭਿਆਨਕ। ਇੱਕ ਬੀਤ ਚੁੱਕੇ ਸਾਲ ਦੇ ਨਾਲੋਂ ਜਿਸ ਸਾਲ ਵਿੱਚ ਅਸੀਂ ਹੁੰਦੇ ਉਹ ਹੋਰ ਭਿਆਨਕ ਹੁੰਦਾ, ਔਰ ਉਹ ਤੋਂ ਅਗਲਾ ਆਉਣ ਵਾਲਾ ਇਸ ਬੀਤ ਚੁੱਕੇ ਸਾਲ ਦੇ ਨਾਲੋਂ ਹੋਰ ਭਿਆਨਕ ਹੁੰਦਾ।
ਆਪਾਂ ਆਪਣੇ ਘਰਾਂ ਦੇ ਵਿੱਚ ਗੱਲਾਂ ਕਰਦੇ, ਅੱਗੇ ਇੰਨੀ ਗਰਮੀ ਨਹੀਂ ਪੈਂਦੀ ਹੁੰਦੀ ਸੀ, ਡੇਕਾਂ ਹੇਠਾਂ ਵੀ ਟਾਈਮ ਲੰਘ ਜਾਂਦਾ ਸੀਗਾ, ਤੂਤਾਂ ਹੇਠਾਂ ਟਾਈਮ ਲੰਘ ਜਾਂਦਾ ਸੀਗਾ, ਅੱਗੇ ਪੱਖੇ ਕਿੱਥੇ ਹੁੰਦੇ ਸੀ, ਕੂਲਰ ਕਿੱਥੇ ਹੁੰਦੇ ਸੀ। ਜਦੋਂ ਆਪਾਂ ਨੂੰ ਜ਼ਿਆਦਾ ਗਰਮੀ ਲੱਗਦੀ ਆਪਾਂ ਇੱਦਾਂ ਗੱਲਾਂ ਕਰਦੇ। ਫਿਰ ਕਹਿੰਦੇ ਹੁਣ ਤਾਂ ਕੂਲਰਾਂ ਮੂਹਰੇ ਵੀ ਚੈਨ ਨਹੀਂ ਆਉਂਦਾ। ਇਟ ਮੀਨ ਕਿ ਪਹਿਲਾਂ ਦੇ ਨਾਲੋਂ ਗਰਮੀ ਭਿਆਨਕ ਹੋ ਗਈ। ਫਿਰ ਕਹਿੰਦੇ ਅੱਗੇ ਤਾਂ ਠੰਡਾਂ ਨੂੰ ਵੀ ਅਸੀਂ ਇੱਦਾਂ ਹੀ ਕੰਮ ਕਰਦੇ ਰਹਿੰਦੇ ਸੀ, ਹੁਣ ਠੰਡਾਂ ਨੂੰ ਹੱਥ ਹੀ ਨਹੀਂ ਖੁੱਲ੍ਹਦੇ। ਇਟ ਮੀਨ ਠੰਡ ਵੀ ਪਹਿਲਾਂ ਨਾਲੋਂ ਭਿਆਨਕ ਹੋ ਗਈ। ਅੱਗੇ ਮੀਂਹ ਪੈਂਦੇ ਸੀ, ਬੜਾ ਸੋਹਣਾ ਸਾਰਾ ਕੁਛ ਹੁੰਦਾ ਸੀ, ਆਹ ਨਵਾਂ ਹੀ ਕੰਮ ਹੋਇਆ, ਜਦੋਂ ਮੀਂਹ ਪੈਂਦੇ ਆ ਪਹਾੜ ਥਿਰਕ ਜਾਂਦੇ ਆ, ਜਦੋਂ ਸੁਣੋ ਬੱਦਲ ਫਾਟ ਗਏ, ਸ਼ਹਿਰ ਦੇ ਸ਼ਹਿਰ ਤਬਾਹ ਹੋ ਗਏ। ਤਾਂ ਪਿਛਲਿਆਂ ਸਮਿਆਂ ਦੇ ਨਾਲੋਂ ਜਿਹੜੇ ਸਮੇਂ ਚੱਲ ਰਹੇ ਅਤੇ ਜਿਹੜੇ ਆਉਣ ਵਾਲੇ ਆ ਉਹ ਭਿਆਨਕ ਹੋ ਰਹੇ ਆ। ਸੋਚ ਕੇ ਦੇਖੋ, ਅਗਰ ਉਹ ਭਿਆਨਕ ਹੋ ਰਹੇ ਆ, ਇਟ ਮੀਨ ਕਿ ਬਾਈਬਲ ਦੇ ਕਥਨ ਸੱਚ ਹੋ ਰਹੇ ਆ। ਔਰ ਸਾਡੇ ਲਈ ਇੱਕ ਖੁਸ਼ੀ ਦੀ ਗੱਲ ਇਹ ਆ ਕਿ ਸਾਡਾ ਪਰਮੇਸ਼ਵਰ ਬੁੱਧ ਦੇ ਖਜ਼ਾਨੇ ਰੱਖਣ ਵਾਲਾ ਪਰਮੇਸ਼ਵਰ ਆ, ਜਿਨੇ ਗਿਆਨੀਆਂ ਨਾਲੋਂ ਪਹਿਲਾਂ, ਵਿਗਿਆਨੀਆਂ ਦੇ ਨਾਲੋਂ ਪਹਿਲਾਂ, ਜੋਤਸ਼ੀਆਂ ਦੇ ਨਾਲੋਂ ਪਹਿਲਾਂ, ਔਰ ਜੋ ਵੀ ਲੋਕ ਮੌਸਮ ਦੀਆਂ ਜਾਣਕਾਰੀਆਂ ਰੱਖਦੇ ਉਹਨਾਂ ਸਾਰਿਆਂ ਦੇ ਨਾਲੋਂ ਪਹਿਲਾਂ ਦੱਸ ਦਿੱਤਾ ਕਿ ਕੀ ਹੋਣ ਵਾਲਾ ਆ, ਔਰ ਉਹ ਅੱਜ ਹੋ ਰਿਹਾ ਆ ਔਰ ਆਉਣ ਵਾਲੇ ਸਾਲਾਂ ਦੇ ਵਿੱਚ ਹੋਣ ਜਾ ਰਿਹਾ ਆ। ਸਾਡੇ ਨਾਲ ਕੁਝ ਵੀ ਅਚਨਚੇਤ ਨਹੀਂ ਹੋ ਰਿਹਾ। ਪਵਿੱਤਰ ਬਾਈਬਲ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਗਈਆਂ। ਕਹਿੰਦਾ ਝੂਠੇ ਨਬੀ ਉੱਠਣਗੇ, ਤਬਾਹੀ ਦੀਆਂ ਤੁਸੀਂ ਖਬਰਾਂ ਸੁਣੋਗੇ, ਲੜਾਈਆਂ ਲੱਗਣਗੀਆਂ, ਪਰ ਕਹਿੰਦਾ ਇਹ ਅੰਤ ਨਹੀਂ ਆ, ਇਹ ਪੀੜਾ ਦਾ ਆਰੰਭ ਆ। ਤਾਂ ਹੁਣ ਕੀ ਹੋਇਆ ਆ? ਪੀੜਾ ਦਾ ਆਰੰਭ ਆ, ਇਹ ਅੰਤ ਨਹੀਂ ਆ। ਇਟ ਮੀਨ ਇਹ ਉਹ ਨਹੀਂ ਆ ਜੋ ਹੋਣਾ ਆ। ਕਹਿੰਦਾ ਘਾਬਰ ਨਾ ਜਾਇਓ, ਇਹ ਤਾਂ ਆਰੰਭ ਆ। ਤਾਂ ਸਾਨੂੰ ਸਮਝ ਜਾਣਾ ਚਾਹੀਦਾ ਕਿ ਜੋ ਹੋਣ ਵਾਲਾ ਉਹ ਕਿੰਨਾ ਭਿਆਨਕ ਹੋਏਗਾ, ਔਰ ਉਸ ਭਿਆਨਕ ਦੇ ਵਿੱਚ ਸਾਨੂੰ ਪਰਮੇਸ਼ਵਰ ਦੇ ਫੇਵਰ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੋਏਗੀ, ਪਰਮੇਸ਼ਵਰ ਦੀ ਕਿਰਪਾ ਦੀ ਸਾਨੂੰ ਕਿੰਨੀ ਜ਼ਿਆਦਾ ਜ਼ਰੂਰਤ ਹੋਏਗੀ ਕਿ ਪਰਮੇਸ਼ਵਰ ਦਾ ਕਿਰਪਾ ਵਾਲਾ ਹੱਥ ਸਾਨੂੰ ਉਸ ਸਮੇਂ ਦੇ ਵਿੱਚ ਸੰਭਾਲ ਸਕੇ। ਸਾਨੂੰ ਕਿੰਨਾ ਵਧੀਕ ਪਰਮੇਸ਼ਵਰ ਦੇ ਨਾਲ ਆਪਣਾ ਰਿਸ਼ਤਾ ਜਿਹੜਾ ਆ ਉਹ ਮਜ਼ਬੂਤ ਕਰਨ ਦੀ ਜ਼ਰੂਰਤ ਆ। ਤੁਸੀਂ ਇਹ ਸੋਚੋ ਕਿ ਅਗਰ ਤੁਸੀਂ ਇੱਕ ਹੀ ਪਿੰਡ ਵਿੱਚ ਰਹਿੰਦੇ ਹੋਵੋ ਔਰ ਉਸੇ ਪਿੰਡ ਦੇ ਵਿੱਚ ਤੁਹਾਡੇ ਨਿਆਣੇ ਇੱਕ ਵੱਖਰੇ ਘਰ ਦੇ ਵਿੱਚ ਰਹਿੰਦੇ ਹੋਣ ਔਰ ਤੁਹਾਨੂੰ ਪਤਾ ਲੱਗੇ ਕਿ ਹੜ੍ਹ ਆਉਣ ਵਾਲਾ ਆ, ਤਾਂ ਤੁਸੀਂ ਕਿਹਨੂੰ ਪਹਿਲਾਂ ਉਸ ਪਿੰਡ ਵਿੱਚੋਂ ਲੈ ਕੇ ਬਾਹਰ ਨਿਕਲੋਗੇ? ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਤੁਸੀਂ ਨਹੀਂ ਜਾਣਦੇ, ਜਿਨ੍ਹਾਂ ਨਾਲ ਨਹੀਂ ਪਿਆਰ, ਜਾਂ ਉਹਨਾਂ ਨੂੰ ਜਿਨ੍ਹਾਂ ਦੇ ਨਾਲ ਤੁਹਾਡਾ ਬਹੁਤ ਪਿਆਰ ਆ?
ਕਿਹਨੂੰ ਪਹਿਲਾਂ ਲੈ ਕੇ ਨਿਕਲੋਗੇ? ਜਿਨ੍ਹਾਂ ਦੇ ਨਾਲ ਤੁਹਾਡਾ ਬਹੁਤ ਪਿਆਰ ਆ, ਭਾਵੇਂ ਉਹ ਵੱਖਰੇ ਘਰ ਦੇ ਵਿੱਚ ਤੁਹਾਡੇ ਨਿਆਣੇ ਰਹਿੰਦੇ ਹੋਣ ਜਾਂ ਤੁਹਾਡੇ ਰਿਸ਼ਤੇਦਾਰ ਰਹਿੰਦੇ ਹੋਣ। ਅਗਰ ਤੁਹਾਨੂੰ ਪਤਾ ਲੱਗ ਗਿਆ ਕਿ ਹੁਣ ਇਹ ਹੋਣ ਵਾਲਾ, ਤੁਸੀਂ ਜ਼ਰੂਰ ਉਹਨਾਂ ਤੱਕ ਕਿਸੇ ਵੀ ਤਰੀਕੇ ਨਾਲ ਖਬਰ ਪਹੁੰਚਾ ਦੇਣੀ, ਭਾਵੇਂ ਫੋਨ ਵੀ ਨਾ ਚੱਲਦੇ ਹੋਣ। ਤੁਸੀਂ ਕੁਝ ਵੀ ਹੀਲਾ ਵਸੀਲਾ ਕਰਕੇ ਉਹਨਾਂ ਦੇ ਕੰਨੀ ਆਵਾਜ਼ ਪਾ ਕੇ ਕਹਿਣਾ, ਹੁਣ ਆਪਾਂ ਨਿਕਲ ਜਾਣਾ, ਫਲਾਨੇ ਦਿਨ ਤਾਈਂ ਏਦਾਂ ਹੋ ਜਾਣਾ। ਏਦਾਂ ਹੀ ਕਰਨਾ ਨਾ। ਕਿਉਂ ਏਦਾਂ ਅਸੀਂ ਕਰਨਾ? ਕਿਉਂਕਿ ਉਹਨਾਂ ਨਾਲ ਸਾਡਾ ਪਿਆਰ ਆ ਅਤੇ ਅਸੀਂ ਮਨੁੱਖ ਹੋ ਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਜਦੋਂ ਇਸ ਸੰਸਾਰ ਦੇ ਵਿੱਚ ਵੱਡੀ ਬਿਪਤਾ ਨੇ ਆਉਣਾ ਆ, ਅਗਰ ਸਾਡਾ ਪਰਮੇਸ਼ਵਰ ਜੀ ਦੇ ਨਾਲ ਪ੍ਰੇਮ ਹੋਏਗਾ, ਉਹ ਜ਼ਰੂਰ ਸਾਨੂੰ ਬਚਾਉਣ ਦੇ ਵਿੱਚ ਕਾਮਯਾਬ ਹੋਣਗੇ, ਕਿਉਂਕਿ ਉਹ ਮਨੁੱਖ ਨਹੀਂ ਆ ਕਿ ਉਹ ਫੇਲ ਹੋ ਜਾਏ, ਉਹ ਪਰਮੇਸ਼ਵਰ ਆ ਜੋ ਸਭ ਕੁਝ ਕਰਨ ਦੇ ਲਈ ਸਾਮਰਥੀ ਆ। ਹਾਲੇਲੂਇਆ। ਰੋਮੀਆਂ ਦੀ ਕਿਤਾਬ ਉਸ ਦਾ ਬਾਰਾਂ ਨੰਬਰ ਅਧਿਆਏ ਔਰ ਉਸ ਦੀ ਦੋ ਨੰਬਰ ਪੰਕਤੀ ਦੇ ਵਿੱਚ, ਅਤੇ ਇਸ ਯੁੱਗ ਦੇ ਰੂਪ ਜਿਹੇ ਨਾ ਬਣੋ, ਸਗੋਂ ਆਪਣੀ ਬੁੱਧ ਦੇ ਨਵੇਂ ਹੋਣ ਕਰਕੇ ਹੋਰ ਸਰੂਪ ਵਿੱਚ ਬਦਲਦੇ ਜਾਓ, ਤਾਂ ਜੋ ਤੁਸੀਂ ਸਿਆਣ ਲਵੋ ਭਈ ਪਰਮੇਸ਼ਵਰ ਦੀ ਚੰਗੀ ਅਤੇ ਮਨ ਭਾਉਂਦੀ ਅਤੇ ਪੂਰੀ ਇੱਛਾ ਕੀ ਹੈ। ਵਨਸ ਅਗੇਨ ਆਪਾਂ ਦੇਖ ਰਹੇ ਹਾਂ ਪਰਮੇਸ਼ਵਰ ਦੇ ਵਚਨ ਦੇ ਵਿੱਚ ਇੱਕ ਵਾਰੀ ਫਿਰ ਤੋਂ ਕਿ ਇੱਥੇ ਲਿਖ ਪਹਿਲਾਂ ਕੀ ਸੀਗਾ, ਸਮਝੋ ਭਈ ਪ੍ਰਭੂ ਦੀ ਕੀ ਇੱਛਾ ਹੈ। ਹੁਣ ਵੀ ਅਸੀਂ ਦੇਖਿਆ ਪਰਮੇਸ਼ਵਰ ਦੀ ਚੰਗੀ ਅਤੇ ਮਨ ਭਾਉਂਦੀ ਅਤੇ ਪੂਰੀ ਇੱਛਾ ਕੀ ਹੈ, ਸਾਨੂੰ ਸਮਝਣ ਦੀ ਜ਼ਰੂਰਤ ਆ। ਪਰ ਕਹਿੰਦਾ ਇਸ ਯੁੱਗ ਦੇ ਰੂਪ ਜਿਹੇ ਨਾ ਬਣੋ, ਸਗੋਂ ਆਪਣੀ ਬੁੱਧ ਦੇ ਨਵੇਂ ਹੋਣ ਕਰਕੇ ਹੋਰ ਸਰੂਪ ਵਿੱਚ ਬਦਲਦੇ ਜਾਓ। ਆਪਾਂ ਨੂੰ ਲੱਗਦਾ ਜ਼ਮਾਨਾ ਬਹੁਤ ਮਾਡਰਨ ਹੋ ਰਿਹਾ ਆ। ਇਹ ਮਾਡਰਨ ਨਹੀਂ ਹੋ ਰਿਹਾ, ਇਹ ਆਪਣੀ ਤਬਾਹੀ ਦੀ ਤਿਆਰੀ ਕਰ ਰਿਹਾ ਆ। ਜੋ ਕੁਝ ਵੀ ਹੋ ਰਿਹਾ ਆ, ਇਹ ਤਬਾਹੀ ਦੀ ਤਿਆਰੀ ਦੇ ਲਈ ਹੋ ਰਿਹਾ ਆ, ਤਾਂ ਜੋ ਲਿਖਤਾਂ ਸੱਚ ਹੋ ਸਕਣ। ਅਸੀਂ ਉਹਨਾਂ ਚੀਜ਼ਾਂ ਦੇ ਵਿੱਚ ਆਪਣੇ ਹੱਥ ਨਹੀਂ ਪਾਉਣੇ ਜਿਹੜੀਆਂ ਚੀਜ਼ਾਂ ਸਾਡੇ ਪਰਮੇਸ਼ਵਰ ਨੂੰ ਪਸੰਦ ਨਹੀਂ ਆ। ਇਸ ਯੁੱਗ ਦੇ ਰੂਪ ਜਿਹੇ ਨਾ ਬਣੋ ਵੀ ਇਸ ਯੁੱਗ ਦੇ ਵਿੱਚ ਗੇਮ ਆ ਗਈ, ਕੋਈ ਕੋਈ ਪਬਜੀ ਆ ਗਈ, ਕੋਈ ਕਲੱਬ ਜੀ ਆ ਗਈ, ਕੋਈ ਹੋਰ ਕੁਛ ਹੋ ਗਿਆ, ਤਾਂ ਇਦਾਂ ਦੀਆਂ ਚੀਜ਼ਾਂ ਦੇ ਵਿੱਚ ਯੂਥ ਆਪਣਾ ਟਾਈਮ ਵੇਸਟ ਕਰ ਰਿਹਾ। ਕਿੰਨੀਆਂ ਮਹਿੰਗੀਆਂ ਮਹਿੰਗੀਆਂ ਸਿਰਫ ਟਾਈਮ ਵੇਸਟ ਕਰਨ ਦੀਆਂ ਚੀਜ਼ਾਂ ਆ। ਮੈਂ ਕਈ ਬੱਚੇ ਜਿੱਦ ਕਰਦੇ ਜਿਹੜੇ ਆ ਸੁਣੇ, ਕਿਉਂਕਿ ਉਹਨਾਂ ਦੇ ਪੇਰੈਂਟਸ ਆਣ ਕੇ ਕਹਿੰਦੇ ਵੀ ਫਲਾਨਾ ਪਤਾ ਨਹੀਂ ਫਲਾਨਾ ਨੰਬਰ ਪਹਿਲਾਂ ਅਸੀਂ ਇਹਨਾਂ ਨੂੰ ਗੇਮ ਲਾ ਕੇ ਦਿੱਤੀ ਸੀ, ਹੁਣ ਉਹਦਾ ਅਪਡੇਟਡ ਵਰਜ਼ਨ ਆ ਗਿਆ, ਪਹਿਲਾਂ ਅਸੀਂ ਚਾਲੀ ਹਜ਼ਾਰ ਦੀ ਲੈ ਕੇ ਦਿੱਤੀ, ਹੁਣ ਵਾਲੀ ਨਿਊ ਜਿਹੜੀ ਉਹ ਸੱਤਰ ਹਜ਼ਾਰ ਦੀ ਆ। ਤਾਂ ਉਹਦੇ ਵਿੱਚ ਉਸ ਗੇਮ ਦੇ ਵਿੱਚ ਕੀ ਆ? ਸਿਰਫ ਵੇਸਟ ਆਫ ਟਾਈਮ, ਸਮੇਂ ਦੀ ਬਰਬਾਦੀ। ਤਾਂ ਉਹ ਬੱਚੇ ਉਹ ਗੇਮ ਖੇਡਦੇ ਆ, ਉਸ ਗੇਮ 'ਚੋਂ ਕੀ ਖੇਡਦੇ? ਬੰਦੇ ਮਾਰਨਾ ਸਿੱਖਦੇ ਆ।
ਔਰ ਬੰਦੇ ਮਾਰਨ ਦੇ ਉਹਨਾਂ ਨੂੰ ਸਿਕਿਉਰ ਮਿਲਦੇ ਆ। ਜਿਹੜੇ ਟੈਲੀਵਿਜ਼ਨ ਦੇ ਉੱਤੇ, ਸਕਰੀਨ ਦੇ ਉੱਤੇ ਖੇਡਾਂ ਦੇ ਵਿੱਚ ਬੰਦੇ ਮਾਰਨੇ ਸਿੱਖਦੇ, ਉਹਨਾਂ ਨੂੰ ਅਸਲੀ ਜ਼ਿੰਦਗੀ ਦੇ ਵਿੱਚ ਵੀ ਦੂਜੇ ਬੰਦਿਆਂ ਤੇ ਤਰਸ ਆਉਣਾ ਖਤਮ ਹੋ ਜਾਂਦਾ ਆ। ਉਹਨਾਂ ਨੂੰ ਉਦੋਂ ਵੀ ਬੰਦੇ ਮਾਰਨ ਲੱਗਿਆਂ ਡਰ ਨਹੀਂ ਲੱਗਦਾ। ਫੇਰ ਰੋਂਦੇ ਆ ਘਰ ਦੇ, ਕਹਿੰਦੇ ਜੀ ਇਹ ਕਤਲ ਦਾ ਝੂਠਾ ਕੇਸ ਪੈ ਗਿਆ। ਝੂਠਾ ਝੂਠਾ ਕੋਈ ਨਹੀਂ ਪੈਂਦਾ, ਕਿਤੇ ਨਾ ਕਿਤੇ ਇਨਵੋਲਵ ਹੁੰਦੇ ਆ। ਠੀਕ ਹੈ, ਹੋ ਸਕਦਾ ਉਹਦੇ ਹੱਥੋਂ ਨਾ ਹੋਇਆ ਹੋਵੇ, ਪਰ ਉਹਦੀ ਸਲਾਹ ਨਾਲ ਹੋ ਸਕਦਾ, ਪਰ ਕਿਤੇ ਨਾ ਕਿਤੇ ਸ਼ਾਮਲ ਜ਼ਰੂਰ ਹੁੰਦੇ ਆ। ਤਾਂ ਅਸੀਂ ਯੁੱਗ ਦੇ, ਇਸ ਯੁੱਗ ਦੇ ਰੂਪ ਜਿਹੇ ਨਹੀਂ ਬਣਨਾ। ਸੇਮ ਤਰੀਕੇ ਦੇ ਨਾਲ ਭੈਣਾਂ ਦੇ ਲਈ, ਭਰਾਵਾਂ ਦੇ ਲਈ, ਬਜ਼ੁਰਗਾਂ ਦੇ ਲਈ ਕਿੰਨੀਆਂ ਕਿੰਨੀਆਂ ਲੇਟੈਸਟ ਚੀਜ਼ਾਂ ਆ ਜਿਨ੍ਹਾਂ ਦੇ ਵਿੱਚ ਉਹ ਲੱਗਦਾ ਕਿ ਅਸੀਂ ਜੀ ਫੈਸ਼ਨੇਬਲ ਆ, ਅਸੀਂ ਮਾਡਰਨ ਨਜ਼ਰ ਆਉਂਦੇ ਆ। ਕੱਪੜਿਆਂ ਪਾਉਣ ਦੇ ਤਰੀਕੇ ਲੋਕੀ ਬਦਲੇ ਜਾਂਦੇ ਆ, ਰਹਿਣ ਸਹਿਣ ਦੇ ਤਰੀਕੇ ਬਦਲ ਰਹੇ ਆ, ਨਸ਼ਿਆਂ ਦੇ ਵਿੱਚ ਪੈ ਰਹੇ ਆ। ਪਰ ਵਚਨ ਕਹਿੰਦਾ ਤੁਸੀਂ ਇਸ ਯੁੱਗ ਦੇ ਰੂਪ ਜਿਹੇ ਨਾ ਬਣੋ। ਇਸ ਯੁੱਗ ਦੇ ਵਿੱਚ ਤਾਂ ਆਪਣੇ ਦੇਸ਼ ਦੇ ਵਿੱਚ ਮੁੰਡਿਆਂ ਨੂੰ ਮੁੰਡਿਆਂ ਨਾਲ ਵਿਆਹ ਕਰਨ ਦੀ ਛੋਟ ਮਿਲ ਗਈ, ਤਾਂ ਸਦੋਮ ਅਮੋਰਾ ਨਹੀਂ ਬਣ ਰਿਹਾ ਤੇ ਹੋਰ ਕੀ ਹੋ ਰਿਹਾ? ਤੇ ਅਗਰ ਸਦੋਮ ਅਮੋਰਾ ਬਣ ਰਿਹਾ ਤੇ ਫਿਰ ਗੰਧਕ ਵੀ ਬਰਸਣ ਦੀ ਤਿਆਰੀ ਹੋ ਰਹੀ ਆ। ਲੀਗਲ ਹੋ ਰਹੀਆਂ ਉਹ ਚੀਜ਼ਾਂ ਜਿਹੜੀਆਂ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਇਲੀਗਲ ਆ। ਜਾਇਜ਼ ਕੀਤੀਆਂ ਜਾ ਰਹੀਆਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਨਜਾਇਜ਼ ਆ। ਤਾਂ ਵਚਨ ਕਹਿੰਦਾ ਤੁਸੀਂ ਬੁੱਧ ਦੇ ਨਵੇਂ ਹੋਣ ਕਰਕੇ, ਹੁਣ ਪਰਮੇਸ਼ਵਰ ਨੇ ਸਾਨੂੰ ਇੱਕ ਨਵੀਂ ਅਕਲ ਦਿੱਤੀ ਆ ਜਿਹੜੀ ਪਰਮੇਸ਼ਵਰ ਦੇ ਵਚਨ ਤੋਂ ਆ, ਜਿਹੜੀ ਪਰਮੇਸ਼ਵਰ ਦੇ ਖਜ਼ਾਨਿਆਂ ਚੋਂ ਨਿਕਲਦੀ ਆ। ਕਹਿੰਦਾ ਤੁਸੀਂ ਹੋਰ ਸਰੂਪ ਵਿੱਚ ਬਦਲਦੇ ਜਾਓ। ਸਾਡਾ ਸਰੂਪ ਯੁੱਗ ਦੇ ਸਰੂਪ ਵਰਗਾ ਨਹੀਂ ਹੋਣਾ ਚਾਹੀਦਾ, ਸਾਡਾ ਸਰੂਪ ਉਹਨਾਂ ਨਾਲੋਂ ਵੱਖਰਾ ਹੋਣਾ ਚਾਹੀਦਾ, ਸਾਡਾ ਸਰੂਪ ਪਰਮੇਸ਼ਵਰ ਦੇ ਸੁਭਾਅ ਵਰਗਾ ਹੋਣਾ ਚਾਹੀਦਾ। ਕਹਿੰਦਾ ਤੁਸੀਂ ਸਿਆਣ ਲਵੋ ਵੀ ਪਰਮੇਸ਼ਵਰ ਦੀ ਚੰਗੀ ਅਤੇ ਮਨ ਭਾਉਂਦੀ ਅਤੇ ਪੂਰੀ ਇੱਛਾ ਕੀ ਹੈ। ਸਾਨੂੰ ਸਿਆਣਨਾ ਪਊਗਾ ਕਿ ਪਰਮੇਸ਼ਵਰ ਦੀ ਮਨ ਭਾਉਂਦੀ ਇੱਛਾ ਕੀ ਆ। ਅਸੀਂ ਤੇ ਆਪਣੀਆਂ ਇੱਛਾ ਆਲਵੇਜ਼ ਪਰਮੇਸ਼ਵਰ ਨੂੰ ਦੱਸਦੇ ਰਹਿੰਦੇ ਕਿ ਪ੍ਰਭੂ ਮੇਰੀ ਇੱਛਾ ਆ ਆ, ਮੇਰੀ ਇੱਛਾ ਮੇਰੇ ਬੱਚਿਆਂ ਦੀ ਸ਼ਾਦੀ ਹੋ ਜਾਏ, ਮੇਰੀ ਇੱਛਾ ਮੇਰੇ ਘਰ 'ਚ ਖਾਣ ਨੂੰ ਚੰਗੀਆਂ ਚੀਜ਼ਾਂ ਹੋਣ। ਉਹ ਜ਼ਰੂਰਤ ਵੀ ਆ ਔਰ ਇੱਛਾ ਵੀ ਆ, ਪਰ ਕਦੀ ਅਸੀਂ ਇਹ ਨਹੀਂ ਜਾਣਨ ਦੀ ਕੋਸ਼ਿਸ਼ ਕਰਦੇ ਕਿ ਪਰਮੇਸ਼ਵਰ ਦੇ ਮਨ ਭਾਉਂਦੀ ਇੱਛਾ ਕੀ ਆ। ਤਾਂ ਸਾਨੂੰ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ ਪੁੱਛਣਾ ਪਊਗਾ ਪਰਮੇਸ਼ਵਰ ਜੀ ਨੂੰ ਕਿ ਪ੍ਰਭੂ ਅਸੀਂ ਜਾਣਨਾ ਚਾਹੁੰਦੇ ਆ ਕਿ ਤੁਹਾਡੀ ਮਨ ਭਾਉਂਦੀ ਇੱਛਾ ਕੀ ਆ। ਪ੍ਰਭੂ ਅਸੀਂ ਕੀ ਕਰੀਏ ਕਿ ਅਸੀਂ ਤੁਹਾਡੇ ਮਨ ਭਾਉਂਦੇ ਇਨਸਾਨ ਬਣ ਜਾਈਏ। ਪ੍ਰਭੂ ਸਾਨੂੰ ਇਹੋ ਜਿਹਾ ਕੁਝ ਕਰਨਾ ਦੱਸੋ ਕਿ ਸਾਡਾ ਰਿਸ਼ਤਾ ਤੁਹਾਡੇ ਨਾਲ ਮਜ਼ਬੂਤ ਹੋ ਜੇ। ਪ੍ਰਭੂ ਜੀ ਅਸੀਂ ਤੁਹਾਡੇ ਹੋਰ ਵੀ ਨੇੜੇ ਆ ਸਕੀਏ। ਪ੍ਰਭੂ ਅਸੀਂ ਆਉਣ ਵਾਲੇ ਸਮੇਂ ਦੀਆਂ ਉਹ ਗੱਲਾਂ ਜਿਹੜੀਆਂ ਤੁਸੀਂ ਆਪਣੇ ਲੋਕਾਂ ਦੇ ਉੱਤੇ ਪ੍ਰਗਟ ਕਰਦੇ ਆ, ਅਸੀਂ ਉਹਨਾਂ ਨੂੰ ਜਾਣ ਸਕੀਏ। ਉਹ ਜਾਣਨ ਦੇ ਲਈ ਸਾਨੂੰ ਕਿਹੋ ਜਿਹਾ ਬਣਨਾ ਹੋਊਗਾ। ਪ੍ਰਭੂ ਆਪਣੇ ਆਤਮਾ ਦੇ ਦੁਆਰਾ ਸਾਡੀ ਅਗਵਾਈ ਕਰੋ। ਔਰ ਜਦੋਂ ਤੁਸੀਂ ਕਹੋਗੇ ਤੁਹਾਡੇ ਨਾਲ ਹੋ ਜਾਏਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ।